ਸਤਿ ਸ਼੍ਰੀ ਅਕਾਲ। ਅੱਜ ਸਾਡੇ ਨਾਲ Canada ਤੋਂ ਸਾਡੇ ਸੀਨੀਅਰ ਪੱਤਰਕਾਰ ਭੁਪਿੰਦਰ ਸਿੰਘ ਜੀ ਜੁੜੇ ਨੇ। ਪਹਿਲਾਂ ਤਾਂ ਸਵਾਗਤ ਹੈ ਭੁਪਿੰਦਰ ਜੀ।
ਰਵਿੰਦਰ ਜੀ, ਕੀ ਹਾਲ ਆ ਬਾਈ ਜੀ? ਸਤਿ ਸ਼੍ਰੀ ਅਕਾਲ ਜੀ।
ਬਹੁਤ ਵਧੀਆ, ਤੁਸੀਂ ਦੱਸੋ ਕਿਵੇਂ Canada ਦੇ ਕੀ ਹਾਲ ਨੇ ਜੀ?
ਬਸ Canada ਜੀ ਮਾਹੌਲ ਗਰਮ ਆ, ਤੁਹਾਨੂੰ ਪਤਾ ਇਲੈਕਸ਼ਨ ਚੱਲ ਰਹੇ ਨੇ, ਫੈਡਰਲ ਇਲੈਕਸ਼ਨ ਨੇ, ਤੁਹਾਨੂੰ ਪਤਾ ਫਿਰ ਜਿਹੜੀਆਂ ਤੁਹਾਨੂੰ ਪਤਾ ਪਾਰਟੀਆਂ ਦਾ ਕੰਮ ਹੁੰਦਾ ਇੱਕ ਦੂਜੇ ਤੇ ਬਸ ਤੰਜ ਕੱਸਣੇ ਤੇ ਇੱਕ ਦੂਜੇ ਨੂੰ ਇਹ ਕਹਿਣਾ ਵੀ ਮੈਂ ਸਹੀ ਆ, ਤੂੰ ਗਲਤ ਆ, ਤੂੰ ਸਹੀ ਮੈਂ ਗਲਤ, ਆਹ ਕੁਛ ਚੱਲ ਰਿਹਾ ਜੀ ਇੱਥੇ ਅੱਜ ਕੱਲ੍ਹ।
ਹਾਂਜੀ, Canada ਦੀ ਸਿਆਸਤ ਤੇ ਆਉਂਦੇ ਆ, ਪਰ ਉਸ ਤੋਂ ਪਹਿਲਾਂ ਜਿਹੜੀ ਇੱਕ ਹਾਲ ਹੀ ਦੇ ਵਿੱਚ ਤਾਜ਼ਾ ਘਟਨਾ ਵਾਪਰੀ ਆ Hamilton ਦੇ ਵਿੱਚ, ਓਨਟਾਰੀਓ ਦੇ ਵਿੱਚ, ਤੁਸੀਂ ਸੁਣੀ ਹੋਏਗੀ।
ਜੀ।
ਬੱਸ ਸਟੈਂਡ ਤੇ ਇੱਕ ਕੁੜੀ ਖੜੀ ਸੀ ਜਿਹੜੀ ਆਪਣੇ tarn taran ਦੀ ਸੀ, ਇੱਥੋਂ ਉਹਨੂੰ ਗੋਲੀ ਲੱਗਦੀ ਹੈ ਤੇ ਉਹਦੀ ਮੌਤ ਹੋ ਜਾਂਦੀ ਹੈ। ਫਿਲਹਾਲ ਇਹਦੇ ਵਿੱਚ ਜਿਹੜੇ ਦੋ ਗੈਂਗ ਸੀ, ਉਹ ਕੋਈ ਗੈਂਗ ਦੇ ਬਾਰੇ ਪਤਾ ਲੱਗਿਆ ਕਿ ਵੀ ਕਿਹੜੇ ਸੀ? ਇੱਕ ਪਾਸੇ ਮਰਸੀਡੀਜ਼ ਗੱਡੀ ਸੀ, ਦੂਜੇ ਪਾਸੇ ਸਿੰਪਲ ਗੱਡੀ ਸੀ, ਗੋਲੀਬਾਰੀ ਚੱਲੀ ਹੈ।
ਗੱਲ ਏਦਾਂ ਰਵਿੰਦਰ ਜੀ, ਗੈਂਗ ਦਾ ਹਲੇ ਪੁਲਿਸ ਨੇ ਕੋਈ ਰਿਵੀਲ ਨਹੀਂ ਕੀਤਾ ਜੀ, ਉਹ ਇਸ ਕਰਕੇ ਕਿਉਂਕਿ ਇੱਥੇ ਥੋੜਾ ਜਿਹਾ ਸਿਸਟਮ ਵੱਖਰਾ ਹੈ। ਉਹ ਇਸ ਓਨਾ ਚਿਰ ਉਹਨਾਂ ਨੇ ਮਤਲਬ ਰਿਵੀਲ ਨਹੀਂ ਕਰਦੇ ਜਿੰਨਾ ਚਿਰ ਉਹ ਕਿਸੇ ਨਤੀਜੇ ਤੇ ਨਹੀਂ ਪਹੁੰਚਦੇ।
ਜੀ
ਸਿਰਫ ਆਪਾਂ ਨੂੰ ਜਿਹੜੀ ਉਹ ਕੁੜੀ ਵਿਚਾਰੀ ਮਰੀ ਹੈ, ਉਹ 21 ਸਾਲਾਂ ਦੀ ਮਹਿਜ ਕੁੜੀ ਸੀ, ਡਾਕਟਰ ਕਹਿੰਦੇ ਉਹਨੇ ਵਿਚਾਰੀ ਨੇ ਬਣਨਾ ਸੀ, ਔਰ ਉਹਦਾ ਕਸੂਰ ਦੇਖੋ ਕੁਛ ਨਹੀਂ।
ਬਿਲਕੁਲ। ਹੂੰ,
ਉਸ ਟਾਈਮ ਉਹ ਸਿਰਫ ਇੱਕ ਬੱਸ ਸਟੈਂਡ ਦੇ ਉੱਪਰ ਇੱਕ ਆਪਣੀ ਬੱਸ ਨੂੰ ਉਡੀਕ ਰਹੀ ਸੀ ਜਿੱਥੇ ਖੜੀ ਸੀ, ਤੇ ਗੋਲੀ ਕਿਸੇ ਹੋਰ ਤੇ, ਕਹਿੰਦੇ ਹੁੰਦੇ ਨਾ ਜਦੋਂ ਉਹ ਦਾਣੇ ਦਾਣੇ ਤੇ ਲਿਖਿਆ ਖਾਣ ਵਾਲੇ ਦਾ ਨਾਮ, ਉਹ ਵਿਚਾਰੀ ਦੀ ਕਹਿੰਦੇ ਹੁੰਦੇ ਲਿਖੀ ਇੰਨੀ ਕੁ ਸੀ, ਤੇ ਇੱਕ ਚੰਗੀ ਮਾਪਿਆਂ ਦੀ ਧੀ ਵਿਚਾਰੀ ਇੱਕ ਚੰਗਾ ਸੁਪਨਾ ਲੈ ਕੇ ਇਸ ਕੰਟਰੀ ਦੇ ਵਿੱਚ ਆਈ ਤੇ ਉਹਦੇ ਨਾਲ ਇਸ ਤਰ੍ਹਾਂ ਦੀ ਘਟਨਾ ਵਾਪਰ ਗਈ।
ਬਿਲਕੁਲ।
ਔਰ ਉਹਨਾਂ ਨੇ ਓਨਾ ਚਿਰ ਉਹਨੂੰ ਰਿਵੀਲ ਨਹੀਂ ਕਰਨਾ ਜੀ ਜਿੰਨਾ ਚਿਰ ਉਹਨਾਂ 'ਚ ਪੂਰਨ ਤੌਰ ਤੇ ਉਹ ਪੁਸ਼ਟੀ ਕਰਨ ਜੋਗੇ ਨਾ ਹੁਣ ਫਲਾਨਾ ਫਲਾਂ ਫਲਾਂ, ਕਿਉਂਕਿ ਆਪਾਂ ਨੂੰ ਜਿਹੜੀ ਖਬਰ ਪਤਾ ਲੱਗ ਜਾਂਦੀ ਉਹ ਇਸ ਕਰਕੇ ਪਤਾ ਲੱਗ ਜਾਂਦੀ ਵੀ ਆਪਣੇ ਭਾਈਚਾਰੇ ਦੇ ਵਿੱਚ ਇਹ ਖਬਰ ਬੜੀ ਛੇਤੀ ਫੈਲ ਜਾਂਦੀ ਹੈ, ਔਰ ਜ਼ਿਆਦਾਤਰ ਆਪਣੇ ਰਿਸ਼ਤੇਦਾਰ ਆ ਜਿਹੜੇ ਉਹ ਇੰਡੀਆ ਦੇ ਵਿੱਚ ਹੁੰਦੇ ਨੇ, ਪੰਜਾਬ ਦੇ ਵਿੱਚ ਹੁੰਦੇ ਨੇ, ਉਹ ਫਿਰ ਕੋਈ ਨਾ ਕੋਈ ਗੱਲ ਹੋ ਜਾਂਦੀ, ਉਹ ਸੰਪਰਕ ਕਰ ਲੈਂਦੇ ਨੇ।
ਹੂੰ, ਬਿਲਕੁਲ। ਬਿਲਕੁਲ।
ਇਸ ਕਰਕੇ ਇੱਥੇ ਜਿਹੜੀ ਸਿਰਫ ਇੰਨੀ ਨਿਊਜ਼ ਆਈ ਆ ਵੀ ਇੱਕ ਕੁੜੀ ਦੀ ਡੈਥ ਹੋਈ ਆ ਜੀ Hamilton ਦੇ ਵਿੱਚ, ਬੱਸ ਸਟੈਂਡ ਤੇ ਖੜੀ ਸੀ ਆਪਣੇ ਘਰ ਨੂੰ ਜਾਣ ਲਈ, ਤੇ ਸਡਨਲੀ ਕੋਈ ਜਿਹੜੀਆਂ ਦੋ ਕੋਈ ਸੀਗੇ ਗੈਂਗ, ਕੋਈ ਆਪਸ ਵਿੱਚ ਕੋਈ ਉਹਨਾਂ ਦੀ ਰੰਜਿਸ਼ ਚੱਲ ਰਹੀ ਹੋਣੀ ਆ, ਤੇ ਉਹਨਾਂ ਨੇ ਖੁੱਲ੍ਹੇਆਮ ਜਿਹੜੀ ਫਾਇਰਿੰਗ ਕਰਤੀ, ਔਰ ਖੁੱਲ੍ਹੇਆਮ ਫਾਇਰਿੰਗ ਕਰਨ ਦੇ ਵਿੱਚ ਇੱਕ ਜਿਹੜਾ ਬੰਦਾ ਵਿਚਾਰਾ ਸਾਈਡ ਤੇ ਵੈਸੇ ਹੀ ਖੜਾ ਸੀ ਕੋਈ, ਤੇ ਉਹਦੇ ਵਿਚਾਰੇ ਦੇ ਰਾਹ ਜਾਂਦੇ ਤੇ ਉਹ ਲੜਕੀ ਦੀ ਉਹ ਕਹਿੰਦੇ ਹੁੰਦੇ ਉਸ ਦਿਨ ਉਹ ਗੋਲੀ ਤੇ ਉੱਤੇ ਨਾਮ ਲਿਖਿਆ ਸੀ।
ਹੂੰ ਹੂੰ ਬਿਲਕੁਲ। ਹੂੰ
ਇਹ ਜਿਹੜੀ ਅਣਸੁਖਾਵੀਂ ਘਟਨਾ ਹੋਈ ਆ ਬੜੀ ਹੀ ਇਹਦੇ ਚ ਕਹਿੰਦੇ ਹੁੰਦਾ ਨਾਮੋਸ਼ੀ ਵਾਲੀ ਗੱਲ ਆ ਜੀ, ਵੀ ਬੱਚਾ ਇੱਕ ਆਪਾਂ ਚੰਗੇ
ਬਿਲਕੁਲ, ਛਾਤੀ ਦੇ ਵਿੱਚ ਗੋਲੀ ਵੱਜੀ ਕੁੜੀ ਦੇ ਜਾ ਕੇ, ਦੋਵੇਂ ਪਾਸੋਂ ਗੋਲੀਆਂ ਚੱਲਦੀਆਂ ਸੀਗੀਆਂ। ਤੇ ਹੁਣ ਇਹ ਮੁੱਦਾ ਫਿਰ ਹੁਣ ਚੋਣਾਂ ਦੇ ਵਿੱਚ ਵੀ ਤਾਂ ਚੱਕਿਆ ਜਾਣਾ ਚਾਹੀਦਾ ਨਾ ਕਿ ਵੀ ਪੰਜਾਬ ਦੇ ਵਿੱਚ ਤਾਂ ਗੱਲ ਹੁੰਦੀ ਹੈ ਕਿ ਵੀ ਗੈਂਗਵਾਰ ਬਹੁਤ ਹੁੰਦੀ ਹੈ, ਆਏ ਦਿਨ ਗੋਲੀਆਂ ਚੱਲਦੀਆਂ ਨੇ, ਪਰ ਹੁਣ Canada ਦਾ ਮਾਹੌਲ ਵੀ ਤਾਂ ਉਹੋ ਜਿਹਾ ਹੀ ਬਣ ਚੁੱਕਿਆ ਨਾ, ਇੱਥੇ ਵੀ ਤਾਂ ਗੈਂਗਵਾਰ ਬਹੁਤ ਜ਼ਿਆਦਾ ਹੋ ਚੁੱਕੀ ਹੈ।
ਜੀ ਜੀ। ਮੈਂ ਕਿਹਾ ਜੀ ਤੁਸੀਂ ਪੁੱਛੋ ਨਾ, ਇੰਡੀਆ ਦੇ ਵਿੱਚ ਤਾਂ ਮਤਲਬ ਅਸੀਂ ਸ਼ਾਇਦ ਇੰਨੀ ਮੈਨੂੰ ਲੱਗਦਾ ਨਹੀਂ ਹੁੰਦੀ, ਤੇ ਜੇ ਹੁੰਦੀ ਵੀ ਆ ਤਾਂ ਗੈਂਗਵਾਰਾਂ ਘੱਟ ਹੁੰਦੀਆਂ ਨੇ।
ਜੀ।
ਇੱਥੇ ਥੋੜਾ ਜਿਹਾ ਜ਼ਿਆਦਾ ਆ, ਕਿਉਂਕਿ ਨਾ ਇੱਥੇ ਜਿਹੜੇ ਲਾਅ ਨੇ ਉਹ ਬੜੇ ਸੌਫਟ ਨੇ ਜਿਹਨੂੰ ਆਪਾਂ ਕਹਿ ਦਈਏ, ਪਰ ਉਹ ਗੌਰਮੈਂਟ ਨੇ ਬਣਾਏ ਸੀ ਲੋਕਾਂ ਦੀ ਸੁਵਿਧਾ ਲਈ ਵੀ ਐਵੇਂ ਕੋਈ ਜੇ ਕਿਸੇ ਤੋਂ ਕੋਈ ਬਾਈ ਚਾਂਸ ਕੋਈ ਗੁਨਾਹ ਹੋ ਗਿਆ ਤਾਂ ਉਹਨੂੰ ਥੋੜੀ ਬਹੁਤੀ ਸਜ਼ਾ ਦੇ ਕੇ ਉਹਨੂੰ ਦੁਬਾਰਾ ਇੱਕ ਜ਼ਿੰਦਗੀ ਚੰਗੀ ਬਿਹਤਰ ਜਿਉਣ ਦੇ ਤਰੀਕੇ ਨਾਲ ਉਹਨੂੰ ਇੱਕ ਚੰਗੀ ਜ਼ਿੰਦਗੀ ਦੇ ਸਕੀਏ, ਤਾਂ ਕਿ ਉਹ ਜਲਦੀ ਬਾਹਰ ਆ ਕੇ ਆਪਣੇ ਆਪ ਨੂੰ ਸੁਧਾਰ ਕੇ ਇੱਕ ਚੰਗਾ ਸਿਟੀਜ਼ਨ ਬਣ ਸਕੇ, ਨਾ ਕਿ ਇਦਾਂ ਦੇ ਜਿਹੜੇ ਲੋਕ ਨੇ ਉਹ ਸ਼ਰੇਆਮ ਗੋਲੀਆਂ ਚਲਾਉਂਦੇ ਨੇ, ਚੋਰੀਆਂ ਕਰਦੇ ਨੇ ਔਰ ਕਿਸੇ ਨੂੰ ਵੀ ਕੁੱਟ-ਕੁੱਟ ਲੈਂਦੇ ਨੇ।
ਹੂੰ। ਠੀਕ ਹੈ। ਹੂੰ। ਬਿਲਕੁਲ। ਹੂੰ।
ਆ ਪਿਛਲੇ ਦਿਨੀ ਇੱਕ ਮੁੰਡਾ, ਜੇ ਆਪਾਂ ਦੋ ਮੈਂ ਨਾ ਮਿਸਟੇਕ ਕਰਦਾ, ਮੈਂ 2 ਹਫ਼ਤੇ ਪਹਿਲਾਂ ਇੱਕ ਮੁੰਡੇ ਦੀ ਡੈਥ ਹੋਈ, ਉਹਨੂੰ ਬਿਲਕੁਲ ਪਾਰਕਿੰਗ ਦੇ ਵਿੱਚ ਉਹਨੂੰ ਮਾਰ ਗਏ ਮੁੰਡੀ ਨੂੰ, ਤੇ ਉਹ ਇੱਥੇ ਇੱਕ ਬੜੇ ਤਗੜੇ ਬਿਜ਼ਨਸਮੈਨ ਸੀ, ਉਹਨਾਂ ਦਾ ਸਨ ਇਨ ਲਾਅ ਸੀਗਾ।
ਬਿਲਕੁਲ। ਹੂੰ। ਬਾਕੀ ਛੱਡ ਠੀਕ ਹੈ।
ਤੇ ਪਰ ਕਹਿਣ ਦਾ ਮਤਲਬ ਦੇਖੋ ਤੁਸੀਂ, ਇੱਕ ਤਾਂ ਹੁੰਦਾ ਨਾ ਜਿਵੇਂ ਆਪਾਂ ਇੰਡੀਆ ਦੇ ਵਿੱਚ ਸ਼ਰੇਆਮ ਹੀ ਨਾਂ ਲੈਂਦੇ ਰਹਿੰਦੇ ਨੇ, ਕੀਤਾ ਕਿਸੇ ਨੇ ਚਾਹੇ ਕੀਤਾ ਕਰਾਇਆ, ਪਰ ਨਾਂ ਇੱਕ ਗੈਂਗ ਦਾ ਲਾ ਦੇਣਾ ਜੀ ਚੰਗੇ ਜਿਹੇ ਦਾ ਵੀ ਜਿਹਨੂੰ ਕੋਈ ਹੱਥ ਵੀ ਨਾ ਪਾ ਸਕੇ।
ਬਿਲਕੁਲ, ਬਿਲਕੁਲ, ਬਿਲਕੁਲ।
ਪਰ ਇੱਥੇ ਇਦਾਂ ਦਾ ਨਹੀਂ ਹੈ।
ਜਿਹੜੇ 4-5 ਨਾਮ ਚੱਲਦੇ ਉਹਨਾਂ ਦਾ ਨਾਮ ਲੈ ਦੇਣਾ, ਬਾਅਦ ਚ ਬਸ ਉਹੀ ਚੀਜ਼ ਹੋ ਜਾਂਦੀ।
ਹਾਂ, ਇੱਥੇ ਕੀ ਆ, ਇੱਥੇ ਥੋੜਾ ਜਿਹਾ ਉਲਟਾ ਜੀ, ਇੱਥੇ ਇਹ ਨਹੀਂ ਪਤਾ ਲੱਗਦਾ ਵੀ ਕਿਹਦਾ।
ਠੀਕ ਹੈ। ਹੂੰ।
ਪਰ ਇਸ ਵਾਰ ਜਿਹੜਾ ਇਹ ਮੁੱਦੇ ਬੜੇ ਛਾਏ ਆ ਜੀ, ਸਭ ਤੋਂ ਵੱਡਾ ਸੇਫਟੀ ਦਾ ਮੁੱਦਾ।
ਜੀ।
ਉਹ ਕਹਿੰਦੇ ਜੇ ਅਸੀਂ ਕੈਨੇਡਾ ਕਿਉਂ ਆਏ ਸੀ ਬੈਕ ਹੋਮ ਤੋਂ, ਚਾਹੇ ਕੋਈ ਵੀ ਕਿਸੇ ਕੰਟਰੀ ਚੋਂ ਆਇਆ, ਉਹ ਕਹਿੰਦੇ ਅਸੀਂ ਇਸ ਕਰਕੇ ਆਏ ਸੀ ਵੀ ਸਾਨੂੰ ਇੱਥੇ ਇੱਕ ਚੰਗੀ ਜ਼ਿੰਦਗੀ, ਚੰਗਾ ਅਸੀਂ ਜੀਵਨ ਬਤੀਤ ਕਰ ਸਕੀਏ, ਆਪਣੇ ਬੱਚਿਆਂ ਨੂੰ, ਆਪਣੇ ਪੇਰੈਂਟਸ ਨੂੰ।
ਬਿਲਕੁਲ।
ਅਸੀਂ ਜੇ ਪਿੱਛੋਂ ਦੁਖੀ ਆਏ ਆ ਤਾਂ ਇਹ ਨਾ ਹੋਵੇ ਅਸੀਂ ਇੱਥੇ ਵੀ ਦੁਖੀ ਹੋਈਏ। ਪਰ ਇੱਥੇ ਆ ਕੇ ਤਾਂ ਮਾਹੌਲ ਹੀ ਹੁਣ ਚੇਂਜ ਹੋ ਗਿਆ, ਅਸੀਂ ਆਪਣੇ ਘਰ ਦੇ ਵਿੱਚ ਹੀ ਸੇਫ ਨਹੀਂ ਤੇ ਫਿਰ ਅਸੀਂ ਬਾਹਰ ਕਿੱਥੇ ਸੇਫ ਹੋਵਾਂਗੇ?
ਬਾਹਰ ਵੀ ਕਿੱਥੇ ਸੇਫ ਹੋਵਾਂਗੇ, ਬਿਲਕੁਲ ਇਹੀ ਗੱਲ ਹੈ ਤੇ।